ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਹਾਂਜੀ ਬੱਚਿਓ, ਅੱਜ ਆਪਾਂ ਕਰਾਂਗੇ ਅਗਲੀ ਲਾਈਨ ਦਾ ਪਹਿਲਾ ਅੱਖਰ। ਅਗਲੀ ਲਾਈਨ ਕਿਹੜੀ ਆ? ਤੱਤਾ ਵਰਗ, ਮੀਨਜ਼ ਤਵਰਗ, ਠੀਕ ਹੈ। ਤੇ ਪਹਿਲਾ ਅੱਖਰ ਕੀ ਹੈ ਇਹਦਾ? ਤੱਤਾ, ਕਿਉਂਕਿ ਇਹ ਲਾਈਨ ਤੱਤੇ ਅੱਖਰ ਤੋਂ ਸ਼ੁਰੂ ਹੁੰਦੀ ਹੈ, ਇਸ ਲਈ ਇਸ ਦਾ ਨਾਮ ਤਵਰਗ ਹੈ। ਤੇ ਆਪਾਂ ਲਿਖਣਾ ਸ਼ੁਰੂ ਕਰੀਏ। ਹਾਂਜੀ ਬੱਚਿਓ। ਹਾਂਜੀ ਬੱਚਿਓ, ਤੱਤਾ ਲਿਖਣ ਲਈ ਪਹਿਲਾਂ ਆਪਾਂ ਇੱਥੇ ਲਗਾਵਾਂਗੇ ਸਲੀਪਿੰਗ ਲਾਈਨ, ਠੀਕ ਆ, ਸਿੱਧੀ ਲਾਈਨ ਲਗਾਵਾਂਗੇ ਪੰਜ ਲਾਈਨਾਂ ਵਾਲੀ ਨੋਟਬੁੱਕ ਵਿੱਚ। ਪਹਿਲੀ ਲਾਈਨ ਆਪਾਂ ਛੱਡ ਦੇਣੀ ਆ ਤੇ ਲਾਸਟ ਵਾਲੀ ਛੱਡ ਦੇਣੀ ਆ। ਜਿਹੜੀਆਂ ਵਿਚਾਲੇ ਤਿੰਨ ਲਾਈਨਾਂ, ਇਹਨਾਂ 'ਚ ਆਪਾਂ ਲਿਖਣਾ ਹੈ। ਸਿੱਧੀ ਲਾਈਨ ਲਗਾਉਣ ਤੋਂ ਬਾਅਦ ਫਿਰ ਆਪਾਂ ਇਧਰੋਂ ਥੋੜੀ ਜਿਹੀ ਜਗ੍ਹਾ ਛੱਡਣੀ ਆ ਤੇ ਇੱਥੋਂ ਹਲਕੀ ਜਿਹੀ ਕਰਵ ਕਰਦੇ ਹੋਏ ਲਾਈਨ ਨੂੰ ਇਸ ਤਰ੍ਹਾਂ ਲੈ ਕੇ ਆਉਣਾ ਇਸ ਲਾਈਨ ਦੇ ਉੱਪਰ ਇਦਾਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ? ਇੱਥੋਂ ਇਹ ਲਾਈਨ ਵਾਪਸ ਇਦਾਂ ਲਿਜਾ ਕੇ ਫਿਰ ਇੱਥੋਂ ਲੈ ਕੇ ਆਉਣੀ ਆ ਐਵੇਂ, ਤੇ ਇਹਦੇ ਉੱਪਰ ਲਿਆ ਕੇ ਇਸ ਲਾਈਨ ਦੇ ਉੱਪਰ ਇਦਾਂ ਇਹਨੂੰ ਇੱਥੇ ਥੋੜਾ ਜਿਹਾ ਉੱਪਰ ਲਿਜਾ ਕੇ ਛੱਡ ਦੇਣਾ। ਹਾਂਜੀ ਬੱਚਿਓ, ਇਹ ਬਣ ਜੂਗਾ ਤੱਤਾ, ਠੀਕ ਹੈ। ਹੁਣ ਆਪਾਂ ਇੱਥੇ ਲਿਖਣਾ ਸਿੱਖਦੇ ਹਾਂ। ਜੇ ਆਪਣੇ ਕੋਲੇ ਲਾਈਨਾਂ ਵਾਲੀ ਨੋਟਬੁੱਕ ਆ ਤਾਂ ਉਹਦੇ 'ਚ ਆਪਾਂ ਕਿਵੇਂ ਲਿਖਾਂਗੇ ਜੀ? ਪਹਿਲਾਂ ਆਪਾਂ ਲਾਵਾਂਗੇ ਸਿੱਧੀ ਲਾਈਨ, ਠੀਕ ਹੈ। ਫਿਰ ਇਧਰੋਂ ਥੋੜੀ ਜਿਹੀ ਜਗ੍ਹਾ ਛੱਡ ਕੇ ਫਿਰ ਆਪਾਂ ਇੱਥੇ ਲਗਾਵਾਂਗੇ ਇਸ ਤਰ੍ਹਾਂ ਹਲਕੀ ਜਿਹੀ ਕਰਵ ਲਾਈਨ ਲਿਜਾਂਦੇ ਹੋਏ ਇਹਨੂੰ ਇਦਾਂ ਲੈ ਕੇ ਜਾਣਾ ਇੱਥੋਂ ਤੱਕ, ਠੀਕ ਹੈ, ਲੰਮਾ। ਉਸ ਤੋਂ ਬਾਅਦ ਇੱਥੋਂ ਇਹ ਲਾਈਨ ਨੂੰ ਇਦਾਂ ਇਦਾਂ ਟਰਨ ਕਰਨਾ, ਰਾਊਂਡ ਸ਼ੇਪ ਦਿੰਦੇ ਹੋਏ ਇਸ ਲਾਈਨ ਦੇ ਉੱਪਰ ਲਿਆਉਣਾ ਤੇ ਇੱਥੋਂ ਸਿੱਧੀ ਲਿਜਾ ਕੇ ਉੱਪਰ ਲਿਜਾ ਕੇ ਥੋੜਾ ਜਿਹਾ ਉੱਪਰ ਲਿਜਾ ਕੇ ਇਸ ਨੂੰ ਛੱਡ ਦੇਣਾ। ਇਹ ਬਣ ਜੂਗਾ ਤੱਤਾ। ਤੁਸੀਂ ਇਸ ਤਰ੍ਹਾਂ ਹੀ ਇਹਨੂੰ ਸ਼ੇਪ ਦੇਣੀ ਆ। ਜਦੋਂ ਤੁਸੀਂ ਇਹ ਸਟੈਪ ਬਾਏ ਸਟੈਪ ਕਰੋਗੇ, ਇੱਕ ਇੱਕ ਲਾਈਨ ਨੂੰ ਲਗਾ ਕੇ ਵੇਖੋਗੇ, ਤਾਂ ਤੁਸੀਂ ਬਹੁਤ ਹੀ ਵਧੀਆ ਸੌਖੇ ਤਰੀਕੇ ਨਾਲ ਸਿੱਖ ਸਕਦੇ ਹੋ। ਹੁਣ ਆਪਾਂ ਬੱਚੇ, ਜੇ ਆਪਣੇ ਕੋਲ ਸਲੇਟ ਆ ਹਨਾ, ਤਾਂ ਤੁਸੀਂ ਉਹਦੇ ਤੇ ਵਾਰ-ਵਾਰ ਰਬ ਕਰਕੇ, ਵਾਰ-ਵਾਰ ਮਿਟਾ ਕੇ, ਵਾਰ-ਵਾਰ ਪ੍ਰੈਕਟਿਸ ਕਰਕੇ ਸਿੱਖ ਸਕਦੇ ਹੋ। ਤਾਂ ਪਲੇਨ ਜਗ੍ਹਾ ਤੇ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਲਿਖਣਾ ਆਪਾਂ। ਹਾਂਜੀ ਬੱਚਿਓ, ਪਹਿਲਾਂ ਕੀ ਕਰਨਾ ਹੈ? ਸਿੱਧੀ ਲਾਈਨ ਲਗਾਉਣੀ ਆ, ਠੀਕ ਹੈ। ਫਿਰ ਇੱਥੋਂ ਹਲਕੀ ਕਰਵ ਲਾਈਨ ਇੱਧਰਲੇ ਪਾਸਿਓਂ, ਸੱਜੇ ਪਾਸਿਓਂ ਅੰਦਰ ਨੂੰ ਇੱਧਰ ਨੂੰ ਲੈ ਕੇ ਜਾਣੀ ਐ ਐਵੇਂ, ਠੀਕ ਆ। ਇਸ ਤੋਂ ਬਾਅਦ ਇੱਥੋਂ ਹੀ ਵਾਪਸ ਆਉਂਦੇ ਹੋਏ ਇੱਦਾਂ ਲਾਈਨ ਨੂੰ ਰਾਊਂਡ ਸ਼ੇਪ ਦਿੰਦੇ ਹੋਏ ਫਿਰ ਇਹਨੂੰ ਆਪਾਂ ਇੱਦਾਂ ਲਿਆ ਕੇ ਇੱਦਾਂ ਉੱਪਰ ਨੂੰ ਲੈ ਕੇ ਜਾਣਾ, ਠੀਕ ਹੈ। ਇਹ ਬਣ ਜੂਗਾ ਤੱਤਾ।
ਹਾਂਜੀ ਬੱਚਿਓ, ਤੱਤਾ ਲਿਖਣ ਲਈ ਆਪਾਂ ਪਹਿਲਾਂ ਲਾਵਾਂਗੇ ਸਿੱਧੀ ਲਾਈਨ, ਠੀਕ ਹੈ। ਫਿਰ ਇੱਥੋਂ ਆਪਾਂ ਹਲਕੀ ਜਿਹੀ ਕਰਵ ਲਾਈਨ ਬਣਾਉਂਦੇ ਹੋਏ ਇਹਨੂੰ ਫਿਰ ਸਲੀਪਿੰਗ ਲਾਈਨ ਦੀ ਤਰ੍ਹਾਂ ਲੈ ਕੇ ਜਾਣਾ ਸਿੱਧਾ। ਫਿਰ ਆਪਾਂ ਇੱਥੋਂ ਰਾਊਂਡ ਸ਼ੇਪ ਦਿੰਦੇ ਹੋਏ ਇੱਦਾਂ ਟਰਨ ਕਰਨਾ ਤੇ ਬਲੂ ਲਾਈਨ ਦੇ ਉੱਪਰ ਲਿਜਾਂਦੇ ਹੋਏ ਫਿਰ ਆਪਾਂ ਇੱਥੇ ਥੋੜ੍ਹਾ ਜਿਹਾ ਉੱਪਰ ਲਿਜਾ ਕੇ ਇਹਨੂੰ ਇੱਥੇ ਛੱਡ ਦੇਣਾ। ਹਾਂਜੀ ਬੱਚਿਓ, ਇਹ ਬਣ ਗਿਆ ਤੱਤਾ।
ਹਾਂਜੀ ਬੱਚਿਓ, ਹੁਣ ਆਪਾਂ ਵੇਖਾਂਗੇ ਕਿ ਤੱਤਾ ਅੱਖਰ ਨਾਲ ਕਿਹੜੇ-ਕਿਹੜੇ ਸ਼ਬਦ ਸ਼ੁਰੂ ਹੁੰਦੇ ਆ।
ਤੇ ਤੁਸੀਂ ਵੀ ਗੈਸ ਕਰਿਆ ਕਰੋ ਆਪਦੇ ਆਪ ਕਿ ਤੱਤਾ ਅੱਖਰ ਨਾਲ ਕਿਹੜੇ ਕਿਹੜੇ ਸ਼ਬਦ ਸ਼ੁਰੂ ਹੋ ਸਕਦੇ ਆ, ਤੇ ਜਾਂ ਫਿਰ ਵੀਡੀਓ ਵੇਖਣ ਤੋਂ ਬਾਅਦ ਆਪ ਲੱਭਿਆ ਕਰੋ, ਠੀਕ ਹੈ? ਪਹਿਲਾਂ ਆਪਾਂ ਵੇਖਦੇ ਹਾਂ ਤੱਤਾ ਅੱਖਰ ਨਾਲ ਕਿਹੜਾ ਸ਼ਬਦ ਸ਼ੁਰੂ ਹੋਊਗਾ। ਹਾਂਜੀ, ਤੱਤਾ ਤਿਤਲੀ, ਤੱਤਾ ਤਰਬੂਜ਼, ਤਰਬੂਜ ਜਿਹੜਾ ਤੁਸੀਂ ਖਾਂਦੇ ਹੋ, ਵਾਟਰਮੈਲਨ ਜਿਹਨੂੰ ਤੁਸੀਂ ਕਹਿੰਦੇ ਹੋ, ਠੀਕ ਆ? ਤੇ ਤੱਤਾ ਤਾਜ ਮਹਿਲ, ਤੁਸੀਂ ਵੇਖਿਆ ਹੋਣਾ ਹਨਾ ਤਾਜ ਮਹਿਲ ਜੀ ਬੱਚਿਓ। ਤਾਜ ਮਹਿਲ ਦਾ ਤੁਹਾਨੂੰ ਪਤਾ ਹੀ ਹੋਊਗਾ, ਜੋ ਕਿ ਆਗਰਾ ਵਿੱਚ ਆ। ਤੇ ਬਹੁਤ ਇਹ ਤਸਵੀਰਾਂ ਵੀ ਤੁਸੀਂ ਵੇਖੀਆਂ ਹੋਣਗੀਆਂ, ਕਿਤਾਬਾਂ ਵਿੱਚ ਵੀ ਆਉਂਦੀਆਂ ਨੇ, ਠੀਕ ਆ? ਤੇ ਇਸ ਤੋਂ ਬਿਨਾਂ ਤੱਤਾ ਅੱਖਰ ਨਾਲ ਹੋਰ ਕਿਹੜੇ ਕਿਹੜੇ ਸ਼ਬਦ ਸ਼ੁਰੂ ਹੋ ਸਕਦੇ ਆ, ਤੁਸੀਂ ਆਪ ਲੱਭਣੇ ਆ। ਤੇ ਜੇ ਹੋ ਸਕਦਾ ਤਾਂ ਹਨਾ ਤੁਸੀਂ ਕਮੈਂਟ 'ਚ ਵੀ ਕਰਕੇ ਦੱਸ ਸਕਦੇ ਹੋ ਕਿ ਤੱਤਾ ਅੱਖਰ ਨਾਲ ਆਹ ਸ਼ਬਦ ਸ਼ੁਰੂ ਹੁੰਦਾ ਜਾਂ ਉਹ ਸ਼ਬਦ ਸ਼ੁਰੂ ਹੁੰਦਾ, ਠੀਕ ਹੈ? ਜੇਕਰ ਕਿਸੇ ਦਾ ਨਾਮ ਸ਼ੁਰੂ ਹੁੰਦਾ ਤੁਹਾਡੇ ਘਰ 'ਚ ਤਾਂ ਤੁਸੀਂ ਉਹ ਵੀ ਯਾਦ ਕਰ ਸਕਦੇ ਹੋ। ਓਕੇ ਬੱਚਿਓ, ਹੁਣ ਤੁਸੀਂ ਇਸ ਅੱਖਰ ਨੂੰ ਲਿਖਣਾ ਸਿੱਖਣਾ ਪ੍ਰੈਕਟਿਸ ਕਰਕੇ ਤੇ ਇਸ ਨੂੰ ਬੋਲਣਾ ਸਿੱਖਣਾ। ਕੱਲ੍ਹ ਨੂੰ ਆਪਾਂ ਕਰਾਂਗੇ ਅਗਲਾ ਅੱਖਰ ਇਸੇ ਲਾਈਨ ਦਾ। ਠੀਕ ਆ ਬੱਚਿਓ, take care and bye bye.